ਤੁਸੀਂ ਕਦੋਂ ਦੇ ਆਏ? ਪਤਾ ਹੀ ਨਹੀਂ ਲੱਗਾ, ਨਾ ਦੀ ਆਵਾਜ਼ ਮਾਰੀ।
ਹੁਣੇ ਆਇਆ ਪਰਮੀਤ।
ਤੇ ਸ਼ਾਹ ਵੱਲ ਗਏ ਸੀ, ਕੀ ਕਹਿੰਦਾ?
ਖਾਦ ਨਹੀਂ ਉਹਦੇ ਕੋਲ।
ਅੱਛਾ।
ਹੁੰਦੀ ਤਾਂ ਉਹਨੇ ਦੇ ਹੀ ਦੇਣੀ ਸੀ।
ਤੇ ਉਹਨੂੰ ਕਹਿਣਾ ਪਤਾ ਹੀ ਕਰਦੇ ਕਿਤੋਂ।
ਉਹ ਕਹਿੰਦਾ ਤੇ ਹੈਗਾ, ਪਤਾ ਲੱਗੂਗਾ ਤੇ ਭਾਜੀ ਮੈਂ ਰੱਖ ਲਾਂਗਾ, ਲੈ ਆਵਾਂਗਾ, ਦੱਸ ਦਾਂਗਾ ਤੁਹਾਨੂੰ। ਖਾਦ ਮਿਲਣੀ ਨਹੀਂ ਕਿਤੇ ਵੀ, ਛਾਟੀ ਆ ਗਈ ਹੈ ਬਹੁਤ ਜ਼ਿਆਦਾ।
ਨਹੀਂ, ਜੇ ਖਾਦ ਨਹੀਂ ਮਿਲੀ ਤੇ ਫਿਰ ਇੰਨਾ ਟਾਈਮ ਕਿਉਂ ਲੱਗ ਗਿਆ? ਕਿਸੇ ਦੇ ਲਾਗੇ ਖਲੋ ਗਏ ਸੀ?
ਨਹੀਂ, ਖਲੋਤਾ ਖਲਾਤਾ ਨਹੀਂ ਕਿਸੇ ਲਾਗੇ, ਉੱਥੇ ਸ਼ਾਹ ਦੇ ਨਾਲ ਸਲਾਹਾਂ 'ਚ ਪੈ ਗਏ ਸੀ।
ਅੱਛਾ।
ਸ਼ਾਹ ਡਿਆ ਸੀ ਕਹਿਣ ਕਿ ਭਾਜੀ ਮੁੰਡਾ ਤੁਹਾਡਾ ਜਵਾਨ ਹੋਣ ਡਿਆ ਆ ਤੇ ਘਰ ਘੁਰ ਤੁਸੀਂ ਆਪਣਾ ਵੱਖਰੇ ਬਣਾ ਲਓ ਤੇ ਕੱਲ ਨੂੰ ਤੁਸੀਂ ਦੋ ਭਰਾ ਜੇ ਤੇ ਕੱਲ ਨੂੰ ਫਿਰ ਮੁੜ ਕੇ ਔਖਾ ਹੋ ਜਾਂਦਾ ਹੁੰਦਾ। ਤੇ ਮੈਂ ਉਦੋਂ ਦਾ ਉਹੀ ਸੋਚਣ ਡਿਆ ਕਿ ਕਿੱਦਾਂ ਕਰੀਏ ਪਰਮੀਤ।
ਸੋਚਣਾ ਕਾਹਦਾ ਹੈ? ਕੋਈ ਗੱਲ ਨਹੀਂ, ਜੋ ਬਣਾਊਗਾ ਘਰ ਤੇ ਕਰ ਲਿਓ ਸਲਾਹ। ਪਰ ਹਜੇ ਤਾਂ ਟਾਈਮ ਇਕੱਠੇ ਨਿਕਲਣ ਡਿਆ ਸੀ।
ਉਹ ਤੇ ਗੱਲ ਹੈ ਨਾ, ਮੈਂ ਜੋਬਨ ਨਾਲ ਗੱਲ ਕਰਾਂ ਜਾਂ ਨਾ ਕਰਾਂ?
ਹੁਣ ਆਪਾਂ ਸਿੱਧੇ ਗੱਲ ਕਰਾਂਗੇ ਨਾ ਜੋਬਨ ਨਾਲ, ਤੇ ਫਿਰ ਉਹਨਾਂ ਕਹਿਣਾ ਪਤਾ ਨਹੀਂ ਕਿਉਂ ਇਹ ਡੇ ਆ ਕਹਿਣ, ਵੱਖਰਾ ਹੋਣ ਸੋਚਣ ਡੇ। ਤੁਸੀਂ ਨਾ ਪਹਿਲਾਂ ਆਪਣੇ ਮਨ ਨਾਲ ਸਲਾਹ ਕਰੋ ਤੇ ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ, ਫਿਰ ਉਦਾਂ ਕਰ ਲਓ। ਨਾਲੇ ਜੋਤ ਦਾ ਵੀ ਸੁਭਾਅ ਵੇਖੋ ਕਿੰਨਾ ਚੰਗਾ ਵਾ, ਆਪਾਂ ਰਲ ਮਿਲ ਕੇ ਟਾਈਮ ਸਾਡਾ ਨਿਕਲਣ ਡਿਆ ਵਾ।
ਮੈਂ ਵੀ ਉਹ ਡਿਆ ਸੋਚਣ ਪਰਮੀਤ ਕਿ ਲੋਕਾਂ ਦਾ ਕੀ ਹੈ, ਲੋਕੀ ਤੇ ਗੱਲਾਂ ਕਰਦੇ ਹੀ ਹੁੰਦੇ ਆ। ਅਸੀਂ ਤੇ ਆਪਣਾ ਘਰ ਵੇਖਣਾ, ਸਾਡਾ ਬੜਾ ਵਧੀਆ ਟਾਈਮ ਪਾਸ ਹੋਣ ਡਿਆ ਦੋਵਾਂ ਭਰਾਵਾਂ ਦਾ। ਜਦੋਂ ਹੋਣਾ ਹੋਏਗਾ, ਜਦੋਂ ਟਾਈਮ ਆਏਗਾ, ਉਦੋਂ ਬਣਾ ਲਾਂਗੇ ਘਰ ਹੋਰ ਵੀ।
ਤੇ ਜਦੋਂ ਤੁਹਾਡਾ ਮਨ ਨਹੀਂ ਨਾ ਕਹਿੰਦਾ, ਫਿਰ ਤੁਸੀਂ ਲੋਕਾਂ ਦੀਆਂ ਗੱਲਾਂ ਨਾ ਸੁਣੋ।
ਉਹ ਮੈਂ ਜਦੋਂ ਦਾ ਸ਼ਾਹ ਦੇ ਕੋਲੋਂ ਹੋ ਕੇ ਆਇਆ ਨਾ, ਤੇ ਮੇਰੇ ਦਿਮਾਗ ਦੇ ਵਿੱਚ ਉਹੀ ਗੱਲ ਬਾਰ-ਬਾਰ ਪੁੱਜਣ ਡਈ ਦੀ।
ਲੋਕਾਂ ਦਾ ਕੀ ਹੈ, ਲੋਕੀ ਤਾਂ ਕਹਿੰਦੇ ਆ ਕਿ ਦੋ ਘਰ ਵੱਖਰੇ ਹੋਣ ਤੇ ਆਪਾਂ ਤਮਾਸ਼ਾ ਵੇਖੀਏ। ਤੇ ਕੋਈ ਗੱਲ ਨਹੀਂ, ਹਜੇ ਜਿੰਨ ਤੱਕ ਟਾਈਮ ਨਿਕਲਦਾ ਨਾ, ਓਨਾ ਕੱਢੀ ਜਾਂਦੇ ਆ। ਜਦੋਂ ਵੱਖਰੇ ਹੋਣਾ ਵੀ ਹੋਊਗਾ ਨਾ, ਤੇ ਕੋਈ ਗੱਲ ਨਹੀਂ, ਸਲਾਹ ਨਾਲ ਹੀ ਵੱਖਰੇ ਹੋਵਾਂਗੇ। ਇੱਦਾਂ ਲੜਾਈ ਪਾ ਕੇ ਘਰ 'ਚ ਫੇਰ ਨਹੀਂ ਵੱਖਰੇ ਹੋਣਾ ਕਿ ਜਿਹੜੇ ਲੋਕੀ ਆਣ ਕੇ ਤਮਾਸ਼ਾ ਵੇਖਣ। ਨਾਲੇ ਤੁਸੀਂ ਵੱਡੇ ਹੋ, ਆਪਾਂ ਇੱਦਾਂ ਕਰਦੇ ਥੋੜ੍ਹਾ ਚੰਗੇ ਲੱਗਨੇ।
ਗੱਲ ਤੇ ਪਰਮੀਤ ਤੇਰੀ ਠੀਕ ਆ, ਤਾਈਓ ਮੈਂ ਡਿਆ ਨਾ ਗੱਲ ਕਰਨ ਤੇਰੇ ਨਾਲ ਕਿ ਮੈਂ ਜਦੋਂ ਦਾ ਸ਼ਾਹ ਕੋਲੋਂ ਹੋ ਕੇ ਆਇਆ, ਮੇਰੇ ਦਿਮਾਗ 'ਚ ਉਹ ਗੱਲ ਚੱਲਣ ਡਈ ਆ ਬਾਰ-ਬਾਰ ਕਿ ਉਹਨੇ ਇਹ ਗੱਲ ਕਿਉਂ ਕੀਤੀ ਕਿ ਤੁਸੀਂ ਘਰ ਬਣਾ ਲਓ।
ਕੋਈ ਗੱਲ ਨਹੀਂ, ਤੁਸੀਂ ਲੋਕਾਂ ਦੀਆਂ ਗੱਲਾਂ ਨਾ ਸੁਣੋ ਤੇ ਜੋਬਨ ਨੂੰ ਫੋਨ ਕਰੋ ਭਲਾ ਕਿੱਥੇ ਹੈ।
ਕਰਨਾ ਮੈਂ ਫੋਨ।
ਦੀਦੀ, ਕਿੰਨਾ ਕੁ ਰਹਿ ਗਿਆ ਕੰਮ?
ਬਸ ਮੁੱਕ ਗਿਆ ਸੀ, ਥੋੜੇ ਕੰਮ ਰਹਿ ਗਏ ਤੇ ਮੈਂ ਚੱਲ ਸਾਂਭ ਲੈਣਾ।
ਉਹ ਛੱਡ ਦੋ, ਬਾਕੀ ਮੈਂ ਕਰ ਲੈਣੀ ਆ ਹੁਣ।
ਤੁਸੀਂ ਬੜੀ ਛੇਤੀ ਆਏ, ਰੁਕ ਜਾਣਾ ਸੀ ਘੜੀ ਕੁ।
ਛੇਤੀ ਕੀ ਆਉਣਾ ਸੀ ਦੀਦੀ, ਇਹਨਾਂ ਨੂੰ ਵੀ ਕੰਮ ਸੀ ਤੇ ਨਾਲੇ ਜ਼ਿਆਦਾ ਚਿਰ ਬਾਅਦ ਜਾਈਏ ਨਾ ਤੇ ਫਿਰ ਹੁੰਦਾ ਵਾ ਵੀ ਰਹਿਣਾ ਵਾ, ਤੇ ਮੈਂ ਤੇ ਹੁਣ ਝੱਟ ਚੱਲ ਜਾਂਦੀ ਆ।
ਤੇ ਘਰ ਸਭ ਵਧੀਆ ਹੈ?
ਸਾਰੇ ਠੀਕ ਠਾਕ, ਪੁੱਛਣ ਡਏ ਸੀ ਤੁਹਾਡੇ ਵੱਲੋਂ।
ਅੱਛਾ।
ਤੇ ਮੈਂ ਕਿਹਾ ਕੋਈ ਨਹੀਂ, ਦੀਦੀ ਹੁਣੀ ਆਉਣਗੇ ਫੇਰ ਕਿਸੇ ਦਿਨ।
ਹਾਂ, ਕਿਸੇ ਦਿਨ ਟਾਈਮ ਕੱਢ ਕੇ ਨਾ ਫਿਰ ਸਾਰੇ ਜਣੇ ਜਾਵਾਂਗੇ।
ਸਾਰੇ ਜਣੇ ਚੱਲਾਂਗੇ।
ਹਾਂਜੀ।
ਤੇ ਕਿੱਦਾਂ ਭਾਜੀ ਹੁਣੀ ਕਰਦੇ?
ਅੰਦਰ ਹੀ ਆ।
ਅੱਛਾ, ਰੋਟੀ ਖਾ ਲਈ?
ਨਹੀਂ ਖਾਣੀ, ਤੁਹਾਨੂੰ ਉਡੀਕਣ ਡਏ।
ਹਾਂ, ਤੇ ਤੁਸੀਂ ਐਵੇਂ ਸਾਨੂੰ ਉਡੀਕਦੇ ਰਹੇ, ਰੋਟੀ ਤੁਸੀਂ ਖਾ ਲੈਣੀ।
ਕੋਈ ਸਾਨੂੰ ਪਤਾ ਹੀ ਤੁਸੀਂ ਛੇਤੀ ਆ ਜਾਣਾ ਤੇ ਮੈਂ ਕਿਹਾ ਚੱਲ ਆਉਂਦੇ ਆ ਫਿਰ ਇਕੱਠੇ ਖਾਂਦੇ ਆ।
ਚਲੋ ਫਿਰ ਕਰੀਏ ਗਰਮ ਤੇ ਫਿਰ ਦਈਏ ਰੋਟੀ ਭਾਜੀ ਹੁਣਾਂ ਨੂੰ ਵੀ, ਹੈਂ।
ਹਾਂਜੀ, ਚਲੋ।
ਮੈਂ ਤੇ ਭਾਜੀ ਉੱਥੇ ਸਾਰੇ ਹੀ ਪੁੱਛਿਆ ਉਹਨਾਂ ਨੂੰ, ਬੜਾ ਜ਼ੋਰ ਪਾਇਆ। ਮੈਨੂੰ ਕੀ ਲੱਗਦਾ ਵਾ ਵੀ ਖਾਦ ਉਹਨਾਂ ਕੋਲ ਹੈਗੀ ਸੀ, ਪਰ ਜਾਣ ਬੁੱਝ ਕੇ ਨਹੀਂ ਕਿ ਦਿੰਦੇ, ਤੇ ਕਈ ਵਾਰੀ ਮਹਿੰਗੀ ਕਰਕੇ ਦਿੰਦੇ ਆ, ਬਲੈਕ 'ਚ ਦਿੰਦੇ ਆ। ਇਹ ਕੰਮ ਬੜਾ ਚੱਲਦਾ ਸ਼ਹਿਰ।
ਉਹ ਲਾਗੇ ਬੰਨੇ ਸਾਰਿਆਂ ਕੋਲ ਗਿਆ ਸੀ?
ਸਾਰੇ ਕੀਤਾ ਪਤਾ, ਅੱਗੇ ਲਾਗੇ ਹੋਰ ਵੀ ਚਾਰਾਂ ਪੰਜਾਂ ਜਣਿਆਂ ਕੋਲ ਪਤਾ ਕੀਤਾ ਸੀ, ਪਰ ਖਾਦ ਮਿਲ ਨਹੀਂ ਕਿਤੋਂ ਨਹੀਂ ਕਿ ਡਈ।
ਉਹ ਮੈਂ ਵੀ ਗਿਆ ਸੀ ਸ਼ਾਹ ਕੋਲ।
ਅੱਛਾ।
ਤੇ ਸ਼ਾਹ ਵੀ ਮਨਾ ਕਰ ਗਿਆ, ਉਹ ਕਹਿੰਦਾ ਭਾਜੀ ਹੈ ਨਹੀਂ। ਇੰਨਾ ਮੈਨੂੰ ਪਤਾ ਵਾ ਜੇ ਸ਼ਾਹ ਕੋਲ ਖਾਦ ਹੁੰਦੀ ਨਾ, ਉਹਨੇ ਦੇ ਦੇਣੀ ਸੀ।
ਉਹਨੇ ਦੇ ਦੇਣੀ ਫਿਰ।
ਨਾ ਨਹੀਂ ਉਹਨੇ ਕਰਨੀ।
ਹੁਣ ਕਿੱਦਾਂ ਕਰਨੀ ਫਿਰ?
ਉਹ ਤੇ ਮੈਂ ਸੋਚਣ ਡਿਆ ਯਾਰ, ਕਿੱਦਾਂ ਕਰੀਏ।
ਮੈਂ ਕੀਤਾ ਇੱਕ ਦੋ ਜਣਿਆਂ ਨੂੰ ਫੋਨ ਉਦਾਂ, ਪਤਾ ਕਰਕੇ ਨਾ, ਜੇ ਤੇ ਬਣ ਗਈ ਗੱਲ ਤੇ ਫੇਰ ਤੇ ਕਰ ਲਾਂਗੇ, ਜੇ ਨਹੀਂ ਨਾ ਤੇ ਫਿਰ ਇੱਕ ਕੰਮ ਕਰਾਂਗੇ ਵੀ ਖਲ ਪਾ ਲਾਂਗੇ ਵਿੱਚ ਥੋੜ੍ਹੀ ਜਿਹੀ। ਖਲ ਵੀ ਲੋਕੀ ਪਾਉਣ ਡਏ ਆ।
ਖਲ ਵੀ ਠੀਕ ਆ।
ਹਨਾ, ਉਹ ਪਾ ਕੇ ਨਾ ਤੇ ਫਿਰ ਕਰਨਾ ਪੈਣਾ ਕੋਈ ਨਾ ਕੋਈ ਹੱਲ ਫਿਰ, ਜੇ ਹੁਣ ਫਸੇ ਆ ਤੇ।
ਮਿਲ ਹੀ ਜਾਣੀ ਆ ਕਿਤੋਂ ਨਾ ਕਿਤੋਂ।
ਚਲੋ ਮਿਲ ਜੇ ਤੇ ਵਧੀਆ ਵਾ। ਉਦਾਂ ਇਹ ਵੀ ਕਹਿੰਦੇ ਸੀ, ਕਹਿੰਦੇ ਕੱਲ੍ਹ ਜਾਂ ਪਰਸੋਂ ਤੱਕ ਆਉਣਾ ਵਾ ਟਰੱਕ, ਤੇ ਕਹਿੰਦੇ ਫਿਰ ਉਸੇ ਵੇਲੇ ਮੌਕੇ ਤੇ ਹੀ ਆ ਜਿਓ ਤੇ ਉਦੋਂ ਲਵਾ ਲਿਓ ਆ ਕੇ।
ਗੱਲ ਤੇ ਹੁਣ ਇਹ ਹੋਈ ਨਾ ਵੀ ਲੇਟ ਹੋਣ ਡਈ ਦੀ ਆ। ਜਿੱਥੇ ਇੰਨੇ ਦਿਨ ਹੋ ਗਏ, 2-4 ਦਿਨ ਹੋਰ ਲੇਟ ਹੋ ਜਾਏਗੀ ਫਿਰ।
ਇਹ ਤੇ ਗੱਲ ਹੈਗੀ ਆ। ਕੋਈ ਨਹੀਂ, ਜੇ ਲੱਗੂਗਾ ਨਾ ਕੁਛ ਪਤਾ ਤੇ ਫਿਰ ਮੈਂ ਤੁਹਾਨੂੰ ਦੱਸੂਗਾ ਜ਼ਰੂਰ।
ਮੈਂ ਤੁਹਾਨੂੰ ਥੱਲੇ ਲੱਭਣ ਡਈ ਆ ਤੇ ਤੁਸੀਂ ਇੱਥੇ ਡੇ ਕੰਮ ਕਰਨ।
ਆ ਪਰਮੀਤ, ਵਿੱਚ ਨਾ ਬੂਟੀ ਜਿਹੀ ਬੜੀ ਹੋ ਗਈ ਸੀ ਤੇ ਮੈਂ ਚੱਲ ਵਿਹਲਾ ਮੈਂ ਕੀ ਕਰਨਾ ਵਾ, ਕੱਢ ਹੀ ਦਿੰਨਾ ਬਾਹਰ। ਹੋਰ ਅਨਮੋਲ?
ਅਨਮੋਲ ਵੀ ਥੱਲੇ ਹੀ ਡਿਆ ਪੜ੍ਹਨ।
ਕਰਨਾ ਕੀ ਆ ਪਰਮੀਤ, ਜਿੱਦਾਂ ਦਾ ਮੈਂ ਸ਼ਾਹ ਕੋਲੋਂ ਹੋ ਕੇ ਆਇਆ ਦਾ ਨੀ, ਤੇ ਮੇਰੀ ਟਿਕਟਿਕੀ ਨਾ ਉੱਧਰ ਹੀ ਵੱਜਦੀ ਰਹਿੰਦੀ ਹੈ ਘੜੀ ਕੁ ਪਿੱਛੋਂ ਕਿ ਸ਼ਾਹ ਨੇ ਆਹ ਕਿਹੜੀ ਗੱਲ ਕੀਤੀ ਮੇਰੇ ਨਾਲ, ਕਿਤੇ ਜੋਬਨ ਨੇ ਤੇ ਨਹੀਂ ਕੋਈ ਉਹਦੇ ਨਾਲ ਗੱਲ ਕੀਤੀ ਘਰ ਬਾਰੇ, ਹਨਾ, ਅਲੱਗ ਹੋਣ ਬਾਰੇ, ਕਿ ਜਿਹੜੀ ਸ਼ਾਹ ਨੇ ਮੇਰੇ ਨਾਲ ਗੱਲ ਕੀਤੀ ਆ।
ਜੋਬਨ ਨੇ ਕਾਹਨੂੰ ਗੱਲ ਕਰਨੀ ਉਹਦੇ ਨਾਲ? ਉਦਾਂ ਹੀ ਲੋਕੀ ਗੱਲਾਂ ਕਰਦੇ ਹੁੰਦੇ ਆ, ਵੇਖਦੇ ਆ ਵੀ ਅਗਲੇ ਘਰ ਕੀ ਚੱਲਣ ਡਿਆ। ਚੰਗਾ ਹੈ ਤੁਸੀਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ।
ਨਹੀਂ, ਮੈਂ ਉਹਦੇ ਨਾਲ ਗੱਲ ਕਿਉਂ ਕਰਨੀ ਸੀ? ਜਦੋਂ ਸਾਡਾ ਵਧੀਆ ਟਾਈਮ ਪਾਸ ਹੋਣ ਡਿਆ ਵਾ ਦੋਨਾਂ ਭਰਾਵਾਂ ਦਾ, ਤੇ ਮੈਂ ਕਿਉਂ ਉਹਦੇ ਨਾਲ ਗੱਲ ਕਰਨੀ ਸੀ? ਬਾਕੀ ਇੱਕ ਗੱਲ ਪਰਮੀਤ, ਉਹਦੀ ਵੀ ਹੈ ਤੇ ਸਿਆਣੀ ਆ, ਵੀ ਅਲੱਗ ਤੇ ਅਸੀਂ ਹੋਣਾ ਹੀ ਆ, ਹੁਣ ਨਹੀਂ ਹੋਵਾਂਗੇ, 2 ਸਾਲ 5 ਸਾਲ ਹਟ ਕੇ ਹੋ ਜਾਂਗੇ, ਤੇ ਹੋਣਾ ਤੇ ਹੈ ਹੀ ਆ ਅਲੱਗ, ਉਹ ਤੇ ਹੁੰਦੇ ਹੀ ਆਏ ਆ ਹਨਾ ਸਮਾਜ ਦੇ ਵਿੱਚ।
ਉਹ ਤੁਸੀਂ ਆਪਣੀ ਮਰਜ਼ੀ ਨਾਲ ਅਲੱਗ ਹੋਣਾ, ਕਿਸੇ ਦੇ ਕਹਿਣ ਤੇ ਨਹੀਂ ਹੋਣਾ। ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਨਾ ਤਾਂ ਤੁਸੀਂ ਜੋਬਨ ਨਾਲ ਗੱਲ ਕਰ ਲਿਓ ਪਿਆਰ ਨਾਲ, ਕੋਈ ਲੜਾਈ ਨਾਲ ਥੋੜ੍ਹਾ ਕਰਨਾ ਆਪਾਂ।
ਉਹ ਅੱਡ ਤੇ ਪਰਮੀਤ ਹੋਣਾ ਹੀ ਆ, ਅੱਜ ਨਹੀਂ ਤੇ ਕੋਈ 2 ਸਾਲ ਰੁਕ ਕੇ ਹੋ ਜਾਂਗੇ, ਠੀਕ ਆ ਨਾ? ਤੇ ਬਾਕੀ ਜੋਬਨ ਵੀ ਤੇ ਕਮਾਣ ਹੀ ਡਿਆ ਹੁਣ, ਉਹ ਕਿਹੜਾ ਨਿਆਣਾ ਆ। ਮਹਾਰਾਜ ਸੁੱਖ ਰੱਖੇ, ਕੰਮ ਸਾਂਭਦਾ ਉਹ ਵੀ ਪੂਰਾ ਆਪਣਾ, ਉਹ ਆਪਣੀ ਜ਼ਿੰਮੇਵਾਰੀ ਸਾਂਭ ਸਕਦਾ ਆ ਪਰਮੀਤ। ਤੇ ਬਾਕੀ ਜੇ ਕੋਈ ਉਦਾਂ ਦੀ ਗੱਲ ਹੋਈ ਆ ਨਾ, ਤੇ ਕੋਈ ਗੱਲ ਨਹੀਂ, ਮੈਂ ਜੋਬਨ ਨਾਲ ਗੱਲ ਕਰ ਲਾਂਗਾ ਕਿਸੇ ਦਿਨ ਬਹਿ ਕੇ। ਤੇ ਘਰ ਅਲੱਗ ਕਰਨਾ ਵਾ, ਪੈਲੀ ਵੰਡਣੀ ਆ, ਜੋ ਵੀ ਕਰਨਾ ਆ, ਗੱਲ ਮੁਕਾਈ ਲਾਂਗੇ।
ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ, ਤੁਸੀਂ ਕਰ ਲਿਓ, ਬਹੁਤਾ ਬੋਝ ਨਾ ਪਾਓ ਦਿਮਾਗ ਤੇ।
ਨਹੀਂ, ਮੈਂ ਬੋਝ ਪਹਿਲੇ ਤੇ ਨਹੀਂ ਪਾਉਂਦਾ, ਹੁਣ ਜਿੱਦਾਂ ਦਾ ਸ਼ਾਹ ਕੋਲੋਂ ਹੋ ਕੇ ਆਇਆ ਨਾ, ਸ਼ਾਹ ਨੇ ਮੈਨੂੰ ਜਿਹੜੀ ਗੱਲ ਕਹਿ ਛੱਡੀ ਆ, ਤੇ ਮੈਂ ਐਵੇਂ ਸੋਚਾਂ 'ਚ ਹੀ ਪੇਦਾ ਉਦਣ ਦਾ ਕਿ ਇਹਨੇ ਇਹ ਗੱਲ ਕਿਉਂ ਕਹੀ ਆ। ਹੋ ਸਕਦਾ ਜੋਬਨ ਨੇ ਵੀ ਉਹਦੇ ਨਾਲ ਕੋਈ ਗੱਲ ਕੀਤੀ ਹੋਵੇ ਆਪਣੇ ਘਰ ਬਾਰੇ, ਤੇ ਤਾਂ ਹੀ ਉਹਨੇ ਮੈਨੂੰ ਇਹ ਗੱਲ ਕਹੀ ਆ। ਬਾਕੀ ਦੇਖ ਲਾਂਗੇ ਜਿੱਦਾਂ ਵੀ ਹੋਏਗਾ।
ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਗੱਲ ਜੋਬਨ ਨਾਲ।
ਦਲਜੀਤ, ਕਿੱਦਾਂ, ਠੀਕ ਠਾਕ?
ਵਧੀਆ ਵਧੀਆ।
ਓਏ ਬੰਨ੍ਹਤਾ ਬੁਰੂ?
ਉਹ ਯਾਰ ਨਾ ਹਵਾ ਹੀ ਚੱਲ ਜਾਂਦੀ, ਫਿਰ ਕਰਾਸ ਹੋ ਜਾਂਦੀ ਵਧੀਆ।
ਵਧੀਆ ਕੀਤਾ ਵਾ, ਨਾਲੇ ਪੱਖਾ ਵੀ ਲਾਇਆ, ਵਧੀਆ ਕੀਤਾ ਸਗੋਂ।
ਹਾਂਜੀ ਹਾਂਜੀ।
ਮੈਂ ਯਾਰ ਆਇਆ ਸੀ ਤੇਰੇ ਵੱਲ ਕੰਮ।
ਦੱਸੋ ਜੀ।
ਖਾਦ ਨਹੀਂ ਹੈਗੀ ਦੋ ਚਾਰ ਬੋਰੀਆਂ ਕਿਤੇ ਯੂਰੀਆ?
ਖਾਦ ਦਾ ਤੈਨੂੰ ਪਤਾ ਯਾਰ ਕੀ ਔਖਾ ਹੀ ਆ, ਖਾਦ ਤੇ ਆਉਣ ਨਹੀਂ ਡਈ।
ਯਾਰ ਮੈਂ ਸਾਰੇ ਸ਼ਹਿਰ ਵੀ ਪਤਾ ਕੀਤਾ ਵਾ, ਕੱਲ੍ਹ ਗਿਆ ਹਾਂ ਤੇ ਪਰ ਮਿਲ ਨਹੀਂ ਗੀ ਡਈ ਹੈਗੀ। ਹੁਣ ਕਰਾਂ ਕੀ?
ਜਿਹੜੀ ਹੈਗੀ ਨਾ ਜੋਬਨ ਖਾਦ, ਉਹ ਤਾਂ ਪਾਤੀ ਆ। ਮੈਂ ਤਿੰਨ ਤਿੰਨ ਵਾਰੀ ਖਾਦ ਆਪਾਂ ਪਾਤੀ ਆ।
ਆਹੋ।
ਬੰਦਾ ਵਾਕਬ ਹੈਗਾ ਸੀ ਆਪਣਾ।
ਠੀਕ ਹੈ।
ਸਾਨੂੰ ਮਿਲ ਗਈ ਸੀ।
ਉਹ ਮੈਂ ਤਾਂ ਫਿਰ ਕੇ ਆਇਆ ਆਪ ਉੱਥੇ ਸ਼ਹਿਰ ਸਾਰੇ, ਤੇ ਪਰ ਉਹ ਬੰਦੇ ਕਹਿੰਦੇ ਆ ਵੀ ਹੁਣ ਹੈ ਨਹੀਂ ਆ, ਤੇ ਹੁਣ ਸਮਝ ਨਹੀਂ ਆਉਂਦੀ ਕਿੱਦਾਂ ਕਰਾਂ। ਉਹ ਵੱਡਾ ਵੀ ਖਿਜਣ ਡਿਆ ਵਾ, ਕਹਿੰਦਾ ਲੈ ਕੇ ਰੱਖ ਦੂੰਗਾ, ਪਹਿਲਾਂ ਰੱਖਣੀ ਸਗੋਂ ਸਟਾਕ 'ਚ।
ਪਤਾ ਗੱਲ ਕੀ ਆ, ਗਲਤੀ ਕਰ ਲਈ ਯਾਰ ਕਿ ਸਾਰਿਆਂ ਨੇ, ਪਹਿਲਾਂ ਰੱਖ ਲੈਂਦੇ ਨਾ।
ਸਟਾਕ ਕਰ ਲੈਣੀ ਚਾਹੀਦੀ ਸਗੋਂ।
ਹੋਰ ਕੀ, ਮੈਂ ਰੱਖੀ ਸੀ, ਦੋ ਵਾਰੀ ਪਾਉਣ ਜੋਗੀ ਹੈਗੀ ਮੇਰੇ ਕੋਲ। ਤੇ ਇੱਕ ਵਾਰੀ ਨਾ ਬੰਦਾ ਵਾਕਬ ਉਹਨੇ ਦੇਤੀ।
ਓਏ ਆਹੋ, ਠੀਕ ਆ।
ਤੇ ਕੋਈ ਗੱਲ ਨਹੀਂ। ਮੈਂ ਉਹਨੂੰ ਫੋਨ ਕਰ ਦਿੰਦਾ ਵਾ। ਜੇ ਤੇ ਮਿਲ ਜੂਗੀ ਤੇ ਮੈਂ ਤੈਨੂੰ ਫੋਨ ਕਰ ਦੂੰਗਾ, ਲੈ ਜੀਂ ਆ ਕੇ।
ਵਾਕਈ ਇਦਾਂ ਕਰ ਦਿਓ।
ਠੀਕ ਆ।
ਸਹੀ ਗੱਲ ਆ। ਜੇ ਤੇ ਲੱਗੂਗਾ ਨਾ ਪਤਾ ਕੁਛ ਵੀ, ਤੇ ਮੈਨੂੰ ਫੋਨ ਕਰ ਦਿਓ, ਮੈਂ ਉਸੇ ਵੇਲੇ ਆ ਜਾਊਂਗਾ। ਤੇ ਉਦਾਂ ਤੇ ਸ਼ਹਿਰੋਂ ਵੀ ਕਹਿਣ ਡੇ, ਕਹਿੰਦੇ ਇੱਕ ਦੋ ਦਿਨ ਚ ਹੋ ਸਕਦਾ ਹੋਵੇ ਗੱਡੀ।
ਓਏ ਉਹ ਕਹੀ ਜਾਂਦੇ ਇਦਾਂ, ਆਉਣੀ ਹੈ ਨਹੀਂ ਪਰ।
ਉਹ ਏਦਾਂ ਹੀ ਖਰਾਬੀ ਕਰਦੇ ਯਾਰ ਬੜੀ ਜ਼ਿਆਦਾ।
ਹਾਂ, ਕੋਈ ਗੱਲ ਨਹੀਂ, ਉਹ ਬੰਦੇ ਨੂੰ ਮਿਲ ਜਾਂਦੀ ਹੈ ਕਿਤੇ।
ਹਾਂ।
ਉਹਦੀ ਹੈਗੀ।
ਚਲੋ ਦੱਸਿਓ ਮੈਨੂੰ ਫਿਰ।
ਕੋਈ ਗੱਲ ਨਹੀਂ।
ਠੀਕ ਹੈ।
ਨਾ ਕਰਨ ਨੂੰ ਜੀ ਤੇ ਨਹੀਂ ਕਰਨ ਡਿਆ, ਪਰ ਕਰੇ ਕੀ ਬੰਦਾ ਹੁਣ, ਖਾਦ ਤੇ ਮਿਲਣ ਕਿਤੋਂ ਨਹੀਂ ਡਈ। ਚੱਲ ਕੋਈ ਗੱਲ ਨਹੀਂ, ਉਹਨੂੰ ਫੋਨ ਕਰਦਾ ਵਾਂ, ਜੇ ਤੇ ਮਿਲ ਜੂਗੀ ਨਾ ਫਿਰ ਦੇ ਦਾਂਗੇ ਵਿਚਾਰੇ ਨੂੰ ਦੋ ਬੋਰੀਆਂ।